ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੋੜਦੇ ਆਂ ਕਰੇਲੇ। ਦੇਖੋ, ਤੁਹਾਨੂੰ ਦਿਖਾਈਏ ਲੱਗੇ ਹੋਏ ਕਰੇਲੇ ਆਪਣੇ। ਹਾਂਜੀ, ਕਰੇਲੇ ਅੱਗੇ ਆਪਣੇ ਬਹੁਤ ਸੋਹਣੇ ਲੱਗੇ ਨੇ। ਤੇ ਆਹ ਦੇਖੋ, ਆਪਾਂ ਸਾਰੇ ਹੁਣ ਤੁਹਾਨੂੰ ਨਾ ਤੋੜ ਕੇ ਦਿਖਾਉਂਦੇ ਆ। ਆਹ ਲਓ ਜੀ। ਹਾਂਜੀ ਫਰੈਂਡਸ, ਆਹ ਦੇਖੋ ਕਰੇਲੇ ਆਪਣੇ ਹੋਰ ਵੀ ਲੱਗੇ ਹੋਏ ਨੇ, ਪਰ ਇਹ ਥੋੜੇ ਜਿਹੇ ਹਜੇ ਛੋਟੇ ਨੇ ਨਾ, ਆਪਾਂ ਇਸ ਕਰਕੇ ਨਾ ਇਹਨਾਂ ਨੂੰ ਛੱਡਤਾ। ਹਾਂਜੀ, ਆਹ ਦੇਖੋ ਆਪਣੀ ਬਹੁਤ ਸੋਹਣੀ ਵੇਲ ਆ ਇਹ। ਦੇਖੋ ਕਿੰਨੀ ਆਹ ਤਰ੍ਹਾਂ ਲੱਗੀ ਹੋਈ ਹੈ, ਜਿੱਦਾਂ ਕਿ ਹਰੀ ਮਿਰਚ ਵੀ ਬਹੁਤ ਲੱਗੀ ਹੋਈ ਆ। ਲਓ ਜੀ, ਦੇਖੋ ਆਪਣੀ ਘਰੇ ਤਿਆਰ ਕਰੀ ਹੋਈ ਵੇਲ ਆ ਇਹ। ਤੇ ਆਹ ਦੇਖੋ ਸ਼ਿਮਲਾ ਮਿਰਚ, ਇਹ ਹਜੇ ਛੋਟੀਆਂ ਨੇ ਨਾ, ਤੁਹਾਨੂੰ ਹੋਰ ਵੀ ਦਿਖਾਉਣੀ ਆ ਉੱਧਰ। ਇਹ ਹੁਣ ਥੋੜ੍ਹੀਆਂ ਵੱਡੀਆਂ ਹੋ ਜਾਣ, ਆਪਾਂ ਫਿਰ ਤੋੜਾਂਗੇ। ਇਹ ਦੇਖੋ ਪੇਠੇ ਆ ਰਿਹਾ ਤੇ ਆ ਰਿਹਾ। ਕੁਛ ਕੁ ਪੇਠੇ ਆਪਣੇ ਪਹਿਲੇ ਸੀਗੇ ਜਿਹੜੇ ਉਹ ਗਲ ਗਏ ਸੀਗੇ। ਇਹ ਦੇਖੋ ਸ਼ਿਮਲਾ ਮਿਰਚ ਆਪਣੇ ਉਰੇ ਵੀ ਲੱਗੀਆਂ ਹੋਈਆਂ ਨੇ। ਆ ਦੇਖੋ, ਇਹ ਜਾਣੀ ਕਿ ਆਪਾਂ ਹਜੇ ਸਬਜ਼ੀ ਤਿਆਰ ਨਹੀਂ ਨਾ ਕਰਨੀ, ਜਦੋਂ ਆਪਾਂ ਸਬਜ਼ੀ ਬਣਾਵਾਂਗੇ ਆਪਾਂ ਉਦੋਂ ਤੋੜਾਂਗੇ। ਤੇ ਇਹ ਦੇਖੋ ਆਪਣੇ ਮਿਰਚ, ਅੱਜ ਆਪਾਂ ਸਾਰੀਆਂ ਮਿਰਚ ਉਤਾਰ ਲੈਣੀਆਂ ਨੇ, ਤੁਹਾਨੂੰ ਦਿਖਾਉਣੇ। ਲੈ ਗੁਰਬਾਣੀ ਫੜੀ, ਧਿਆਨ ਨਾਲ ਮਿਰਚ ਤੋੜੀ ਪੁੱਤ। ਉਹ ਇੱਕ ਨਹੀਂ ਤੋੜਨੀ, ਮੰਮਾ ਤੋੜਦੀ ਹੈ। ਲੈ ਵੀਡੀਓ ਬਣਾ ਤੂੰ। ਇੱਧਰ ਇੱਧਰ। ਇਹ ਜੀ ਆਪਣਾ ਇਹਦੇ ਵਿੱਚ ਕੋਈ ਵੀ ਆਪਾਂ ਦੂਜੀ ਖਾਦ ਨਹੀਂ ਪਾਉਂਦੇ ਹੈਗੇ। ਖਾਦ ਜਿਹੜੀ ਵੀ ਮੈਂ ਘਰੇ ਤਿਆਰ ਖੁਦ ਕਰਦੀ ਹਾਂ, ਹਮੇਸ਼ਾ ਮੈਂ ਉਹੀ ਪਾਉਂਦੀ ਹਾਂ ਇਹਦੇ ਵਿੱਚ, ਮੁੱਲ ਦੀ ਨਹੀਂ ਆਪਾਂ ਕੋਈ ਵੀ ਖਾਦ ਜਾਂ ਸਪਰੇਅ ਪਾਉਂਦੇ ਹੈਗੇ। ਤੇ ਤੁਸੀਂ ਦੇਖ ਲਓ ਜੀ, ਇਹ ਮਹੀਨੇ ਮਹੀਨੇ ਦੀਆਂ ਮਿਰਚਾਂ ਨੇ, ਮਿਰਚਾਂ ਦੀ ਗਰੋਥ ਦੇਖ ਲਓ। ਲਓ ਆਹ ਦੇਖੋ ਫਰੈਂਡਸ, ਧੁੱਪ ਦੇ ਨਾਲ ਨਾ ਇਹ ਖਰਾਬ ਹੋਣ ਲੱਗ ਗਈਆਂ ਤੇ ਇਸ ਤਰ੍ਹਾਂ ਨਾ ਥੱਲੇ ਡਿੱਗਣ ਲੱਗ ਗਈਆਂ। ਇਸ ਕਰਕੇ ਨਾ ਆਪਾਂ ਨੇ ਇਹ ਸਾਰੀਆਂ ਤੋੜ ਲੈਣੀਆਂ ਨੇ ਵੀ ਖਰਾਬ ਨਾ ਹੋਣ ਇਹ। ਤੇ ਇੱਧਰ ਦੇਖੋ ਮਿਰਚਾਂ ਦੇਖੋ ਫਰੈਂਡਸ, ਇਹਦੇ ਵਿੱਚ ਕੋਈ ਵੀ ਆਪਾਂ ਸਿਰਫ ਮਿਰਚ ਘਰ ਦੀ ਜੋ ਵੀ ਆਪਣਾ ਖਾਣ ਪੀਣ ਦਾ ਛਿਲਕਾ, ਉਹਦੀ ਖਾਦ ਹੀ ਹਮੇਸ਼ਾ ਅਸੀਂ ਪਾਉਂਦੇ ਹਾਂ। ਕੋਈ ਵੀ ਆਪਾਂ ਬਾਹਰਲੀ ਨਹੀਂ ਖਾਦ, ਮੇਰੇ ਕਹਿਣ ਦਾ ਮਤਲਬ, ਪਾਉਂਦੇ। ਤੇ ਜਦੋਂ ਮੈਂ ਆਪਣੀ ਇਹ ਸਬਜ਼ੀ ਵਿੱਚ ਆਉਂਦੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ। ਇੱਕ ਕਿਸਮ ਦਾ ਮਨ ਨੂੰ ਸ਼ਾਂਤੀ ਜਿਹੀ ਕਹਿੰਦੇ ਨੇ ਜਿੱਦਾਂ ਕਿ ਸਕੂਨ, ਹਾਂਜੀ, ਉੱਦਾਂ ਮੈਨੂੰ ਬਹੁਤ ਵਧੀਆ ਲੱਗਦੀ ਹੈ ਜਦੋਂ ਮੈਂ ਆਪਣੇ ਘਰ ਦੀ ਸਬਜ਼ੀ ਹੱਥ ਦੀ ਲੱਗੀ ਦੇਖਦੀ ਹਾਂ, ਤੇ ਮਨ ਨੂੰ ਵਧੀਆ ਵੀ ਲੱਗਦਾ ਜੀ। ਹਾਂਜੀ, ਕੁਛ ਆਪਣੇ ਪੈਸੇ ਵੀ ਬਚ ਜਾਂਦੇ ਨੇ, ਮਿਹਨਤ ਜ਼ਰੂਰ ਆਉਂਦੀ ਆ, ਕੋਈ ਵੀ ਕੰਮ ਕਰ ਲਓ ਆਪਾਂ। ਟਮਾਟਰ ਸੀਗੇ ਜੋ ਮੈਂ ਸਵੇਰੇ ਤੋੜ ਲਏ ਆਪਣੇ। ਤੇ ਦੇਖੋ ਫਰੈਂਡਸ, ਇੱਥੇ ਵੀ ਸ਼ਿਮਲਾ ਮਿਰਚਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਤੇ ਦੇਖ ਲਓ ਔਰੇਂਜ ਆਪਣੇ, ਮਤਲਬ ਕਿ ਆਪਣੇ ਵੀ ਕੋਠੇ ਤੇ ਇਸ ਤਰ੍ਹਾਂ ਲਾਏ ਹੋਏ ਨੇ। ਲਓ ਤੇ ਮਤਲਬ ਕਿ ਆਪਣੇ ਹੱਥ ਦੀ ਚੀਜ਼ ਉਗਾ ਕੇ ਮਜ਼ਾ ਬਹੁਤ ਆਉਂਦਾ, ਵਧੀਆ ਲੱਗਦਾ। ਤੇ ਦੇਖੋ ਬੂਟੇ ਮਿਰਚਾਂ ਦੇ। ਤੇ ਦੱਸਿਓ ਤੁਸੀਂ ਵੀਡੀਓ ਕਿੱਦਾਂ ਲੱਗੀ ਆਪਣੀ ਖੇਤੀਬਾੜੀ ਦੀ। ਲਓ ਜੀ, ਤੇ thank you. Video ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ।